ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦੇ ਸੋਏ ਜਿਉਂ-ਜਿਉਂ ਮੰਨੂ ਵੱਡਦਾ ਅਸੀਂ ਦੂਣ ਸਵਾਏ ਹੋਏ ਭਗਵੰਤ ਮਾਨਸਿਆ ਤੂੰ ਨਹੀਂ ਮਕਾ ਸਕਦਾ ਇਹ ਤੇਰੇ ਵੱਸ ਦਾ ਕੰਮ ਨਹੀਂ ਬੜੀ ਦੁਨੀਆ ਬੜੇ ਆ ਇਥੋਂ ਨੰਗੇ ਜਿਹਨੇ ਸਿੱਖ ਕੌਮ ਦੇ ਬੈਰੀ ਬਣੇ ਸੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਮੰਗਣ ਵਾਲੀ ਸਿੱਖ ਕੌਮ ਜਿਹਦਾ ਤੂੰ ਬੈਰੀ ਬਣਿਆ ਮੁੱਖ ਮੰਤਰੀ ਬਣਨ ਤੋਂ ਬਾਅਦ ਪਹਿਲਾ ਕੰਮ ਤੂੰ ਕਰਦਾ ਜਿਹਨੂੰ ਪੂਰੀ ਦੁਨੀਆ ਮੰਨਦੀ ਹੈ ਕਿ ਹੁਣ ਤੱਕ ਦਾ ਸਭ ਤੋਂ ਕੈਂਟ ਸਭ ਤੋਂ ਵਧੀਆ ਸ਼ਾਸਕ ਮਹਾਰਾਜਾ ਰਣਜੀਤ ਸਿੰਘ ਜੀ ਦੀ ਫੋਟੋ ਚੱਕਦਾ ਉਹ ਤੋਂ ਬਾਅਦ ਤੂੰ ਵਿਧਾਨ ਸਭਾ ਦੇ ਵਿੱਚ ਆ ਪੰਜ ਕਕਾਰਾਂ ਵਿੱਚੋਂ ਦਾੜਾ ਸਾਹਿਬ ਤੇ ਟਿੱਪਣੀ ਕਰਦਾ ਉਹ ਤੋਂ ਬਾਅਦ ਤੂੰ ਸਿੱਖ ਨੌਜੋਨਾਂ ਦੀ ਕਰਦਾਰ ਕੁਸ਼ੀ ਕਰਦਾ ਤੂੰ ਪੂਰੇ ਜਿਹੜਾ 30 ਸਾਲ ਪਹਿਲਾਂ ਜੋ ਕਾਂਗਰਸ ਕਰਦੀ ਸੀ ਸਿੱਖ ਨੌਜੋਨਾਂ ਨੂੰ ਵੱਖਵਾਦੀ ਅਤਵਾਦੀ ਦੱਸ ਕੇ ਐਨਐਸਏ ਲਾਉਂਦੇ ਸੀ ਉਹ ਲਾਏ ਤੂੰ ਫੇਰ ਤੂੰ ਨੌਜਵਾਨਾਂ ਨੂੰ ਐਨਐਸਏ ਲਾ ਕੇ ਜੇਲ੍ਹ ਵਿੱਚ ਸੁੱਟਦਾ ਕਰਦਾਰ ਕੁਸ਼ੀ ਕਰਦਾ ਹੈ ਬਾਰ-ਬਾਰ ਜਿਹੜੇ ਜਖਮ ਕੁਰੇਦਾਂ ਕਦੇ ਤੂੰ ਸਿੱਖਾਂ ਦੀ ਸਰਮੌਰ ਸੰਤਾ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਵੀ ਸਿੱਧੇ ਰੂਪ ਵਿੱਚ ਦਖਲਅੰਦਾਜ਼ੀ ਕਰਦਾ ਹੈ ਕਦੇ ਤੂੰ ਉੱਥੇ ਐਫੀਡੇਵਿਟ ਦੇ ਕੇ ਆਉਂਦਾ ਕਿ ਸ਼੍ਰੋਮਣੀ ਕਮੇਟੀ ਨੂੰ ਤੋੜ ਦਿਓ ਕਦੇ ਤੂੰ ਬਾਣੀ ਉੱਥੇ ਸਰੋਵਰ ਤੇ ਟਿੱਪਣੀ ਕਰਦਾ ਹੈ ਕਦੇ ਤੂੰ ਗੁਰੂ ਦੀ ਗੋਲਕ ਤੇ ਟਿੱਪਣੀ ਕਰਦਾ ਹੈ ਕਿ ਗੁਰੂ ਗ੍ਰੰਥੀ ਗੋਲਕ ਦੇ ਵਿੱਚ ਜਿੱਦੋਂ ਗੁਰੂ ਕੇ ਲੰਗਰ ਚੱਲਦੇ ਨੇ ਇਹ ਹਾਲਾਤ ਬਣਾਏ ਹੋਏ ਨੇ ਸਿੱਖ ਨੌਜਵਾਨ ਜਿਨ੍ਹਾਂ ਤੇ ਤੂੰ ਦੁਬਾਰਾ ਐਨਐਸਏ ਲਾਇਆ ਬਾਹਰ ਲਿਆਂ ਸੂਬਿਆਂ ਦੀਆਂ ਜ਼ਿਲ੍ਹਾ ਵਿੱਚ ਡੱਕੇ ਹੋਏ ਨੇ ਜੇ ਉਹਨਾਂ ਦੇ ਪਰਿਵਾਰਾਂ ਨੇ ਭਾਈ ਅਮਰਤਪਾਲ ਸਿੰਘ ਤੇ ਉਹਨਾਂ ਦੇ ਪਰਿਵਾਰ ਉਹਨਾਂ ਦੇ ਭਾਈ ਅਮਰਤਪਾਲ ਸਿੰਘ ਦੇ ਪਰਿਵਾਰ ਨੇ ਜੇ ਇੱਕ ਸ਼ਾਂਤਮਈ ਮਾਰਚ ਹਰਮੰਦਰ ਸਾਹਿਬ ਤੋਂ ਤਲਵੰਡੀ ਸਾਹਿਬੋਂ ਤੱਕ ਕੱਢਣ ਲਈ ਤੁਰੇ ਤਾਂ ਗੋਲਡਨ ਟੈਂਪਲ ਕੋਲ ਤੂੰ ਚਾਕੇ ਉਹਨਾਂ ਨੂੰ ਜਿਰਸੀਆਂ ਵਿੱਚ ਸਿੱਟ ਲੈਣਾ ਇਹ ਤੇਰੀ ਮਾਨਸਿਕਤਾ ਦੱਸਦੀ ਹੈ ਕੇਜਰੀਵਾਲ ਪਿੱਛੇ ਤੂੰ ਮਰਨ ਮਤ ਰੱਖਦਾ ਕਦੇ ਤੂੰ ਧਰਨੇ ਲਾਉਣਾ ਕਦੇ ਤੂੰ ਕੋਈ ਚੋਜ ਕਰਦਾ ਪਰ ਜਦੋਂ ਜਿਹੜਾ ਆਪਣਾ ਹੱਕ ਮੰਗਣ ਲਈ ਜਦੋਂ ਕੋਈ ਸ਼ਾਂਤਮਈ ਮਾਰਚ ਕਰਦਾ ਤਾਂ ਤੂੰ ਨਾ ਚੱਕ ਚੱਕ ਕੇ ਤੇਰੇ ਕਹਣੇ ਤੇ ਤੇਰੇ ਆਡਰਾਂ ਤੇ ਤੇਰਾ ਹਰੇ ਹਰੇ ਪੈਨ ਤੇ ਉਹਨਾਂ ਦੇ ਪਰਿਵਾਰਾਂ ਨੂੰ ਮਾਤਾ ਪਿਤਾ ਨੂੰ ਚੱਕ ਕੇ ਜਿਲ੍ਹੇ ਵਿੱਚ ਛੱਡਿਆ ਜਾਂਦਾ ਇਹ ਹਾਲਾਤ ਤੂੰ ਪੰਜਾਬ ਦੇ ਬਣਾਏ ਉਹਨੇ ਤੇਰੇ ਵੱਸ ਦਾ ਕੰਮ ਨਹੀਂ ਤੂੰ ਜ਼ੋਰ ਲਾ ਲਈ ਤੇਰੇ ਮਕਾਇਆ ਨਹੀਂ ਮੁੱਕਣੇ ਯਾਰ ਤੇਰੇ ਮਕਾਇਆ ਨਹੀਂ ਮੁੱਕਣੇ ਤੂੰ ਅੰਤ ਦਾ ਜ਼ੋਰ ਲਾ ਲਈ ਕਾਂਗਰਸ ਨੇ ਵੀ ਇੱਕ ਪੀੜੀ ਮਾਰ ਦਿੱਤੀ ਸੀ ਗੋਲੀਆਂ ਮਾਰ ਮਾਰ ਕੇ ਉਹ ਵੀ ਨਹੀਂ ਖਤਮ ਕਰ ਸਕੇ ਮੁਗਲਾਂ ਨੇ ਜ਼ੋਰ ਲਾ ਲਿਆ ਗੋਰਿਆਂ ਨੇ ਜ਼ੋਰ ਲਾ ਲਿਆ ਬੰਤ ਸਿੰਘ ਨੇ ਜ਼ੋਰ ਲਾ ਲਿਆ ਤੂੰ ਵੀ ਜ਼ੋਰ ਲਾ ਨਹੀਂ ਭਗਵੰਤ ਮਾਨਸਾ ਇਹ ਮਕਾਇਆ ਨਹੀਂ ਮੁੱਕਣੇ ਇਹ ਤੇਰੀ ਸਿੱਖ ਵਿਰੋਧੀ ਮਾਨਸਿਕਤਾ ਦਾ ਦਰਦਿਆ ਕਿ ਜਿਹੜੀ ਕੌਮ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਪਾਣੇ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਅੱਜ ਪੰਜਾਬ ਦੀ ਭਾਈਚਾਰਕ ਸਾਂਝ ਨੂੰ ਤੂੰ ਖਤਮ ਕਰਨ ਦੇ ਤਰ੍ਹਾਂ ਆਇਆ ਤੂੰ ਇੱਕ ਟਾਰਗੇਟ ਰਾਹੀਂ ਸਿੱਖ ਨੌਜੋਨਾਂ ਦੀ ਕਰਦਾਰ ਕੁਸੀ ਕਰਨ ਲੱਗਿਆ ਆਇਆ ਬਾਰ-ਬਾਰ ਹਮਲੇ ਕਰਦੇ ਆ ਕਿ ਤੈਨੂੰ ਬਖਸ਼ਣਾ ਨਹੀਂ ਤੇ ਤੈਨੂੰ ਇਹਦਾ ਜਿਹੜਾ ਮੈਂ ਸਮਝਦਾ ਕਿ ਇਹਦੀ ਸਜ਼ਾ ਜ਼ਰੂਰ ਪੁਕਤਨੀ ਪੈਣੀ ਆ ਇੱਕ ਨੱਕ ਦਿਨ ਤੇ ਮੈਂ ਬੇਨਤੀ ਵੀ ਕਰਦਾ ਸਿੱਖ ਨੌਜੋਨਾਂ ਨੂੰ ਕਿ ਇਹਨੂੰ ਸਬਕ ਜ਼ਰੂਰ ਸਿਖਾਓ ਇਹਦੇ ਖਿਲਾਫ ਧੋਕ ਕੇ ਬੋਲੋ ਵਾ ਚੱਕੋ ਇਹ ਧੌਣ ਉੱਚੀ ਚੱਕ ਕੇ ਕਿਉਂਕਿ ਜਿਵੇਂ ਇਹ ਡਰਾਬੇ ਮਾਰਦਾ ਪਰਚਾ ਡਰਾਬੇ ਮਾਰਦਾ ਇਹ ਤੋਂ ਲੱਦਰਨ ਦੀ ਲੋੜ ਨਹੀਂ ਹੱਕ ਢਾ ਕੇ ਇਹਦੀਆਂ ਜਿਹੜਾ ਇਹਦੀ ਇਹ ਜਿਹੜੀ ਇਹ ਤਸ਼ੱਦਦ ਕਰ ਰਿਹਾ ਜਿਹੜੀ ਤੱਕੇਚਾਈ ਕਰ ਰਿਹਾ ਇਹਦਾ ਹੱਕ ਢਾ ਕੇ ਵਿਰੋਧ ਕਰੋ ਜੇ ਪੰਥ ਪੰਜਾਬ ਤੇ ਪੰਜਾਬੀ ਦੀ ਗੱਲ ਕਰਨਾ ਪੰਜਾਬ ਦੀ ਭਾਈਚਾਰਕ ਸਾਂਝ ਦੀ ਗੱਲ ਕਰਨਾ ਅੱਤਵਾਦੀ ਆ ਵਕਵਾਦੀ ਆ ਤਾਂ ਅਸੀਂ ਹੈਗੇ ਆ ਅੱਤਵਾਦੀ ਅਸੀਂ ਹੈਗੇ ਆ ਵਕਵਾਦੀ ਜਿਹੜਾ ਤੂੰ ਜੋਰ ਲਾਉਣਾ ਲਾ ਲਈ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ